ਦੱਸ ਵੇ ਜਲਾਦਾ ਮੇਰੇ ਪੋਤਿਆਂ ਦਾ ਹਾਲ ਵੇ,
ਇਹ ਗੁਰਦੁਆਰਾ ਜੋਤੀ ਸਰੂਪ ਸਰਹੰਦ ਹੈ। ਇਸ ਅਸਥਾਨ ਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਵਕਤ ਦੇ ਜ਼ਾਲਮ ਹਾਕਮ ਤੋਂ ਸ੍ਰੀ ਟੋਡਰਮੱਲ ਜੀ ਨੇ ਜ਼ਮੀਨ ਤੇ ਮੋਹਰਾਂ ਵਿਛਾ ਕੇ ਥੈਂ ਮੁੱਲ ਲੈ ਕੇ ਕੀਤਾ ਸੀ।
ਕਿੱਥੋਂ ਤਾਈਂ ਕੀਤੀ ਅੱਜ ਕੰਧ ਦੀ ਉਸਾਰੀ ਤੈਂ, ਚਾਵਾਂ ਨਾਲ ਭੇਜੀ ਜੋੜੀ ਲਾਲਾਂ ਦੀ ਸ਼ਿੰਗਾਰੀ ਮੈਂ। ਤੋਰ ਦਿੱਤੇ ਜਾ ਕੇ ਰੱਖੋ ਹਿੰਦ ਦਾ ਖਿਆਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ। ਦੱਸ ਵੇ ਜਲਾਦਾ। ਜੀਤ ਤੇ ਜੁਝਾਰ,
ਫਤਿਹ ਹੋ। ਇਸ ਸਥਾਨ ਦਾ ਨਾਮ ਹੈ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ, ਜੋ ਸਾਹਮਣੇ ਸੁਨਹਿਰੀ ਪਾਲਕੀ ਪਈ ਹੈ। ਉਸ ਜਗ੍ਹਾ ਤੇ ਸਾਹਿਬ ਬਾਬਾ ਜੋਰਾਵਰ ਸਿੰਘ, ਸਾਹਿਬ ਬਾਬਾ ਫਤਿਹ ਸਿੰਘ, ਪਰਮ ਪੂਜ ਸਤਿਕਾਰਯੋਗ ਗੁਰਦੇਵ ਮਾਤਾ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਗਿਆ ਸੀ। ਵਕਤ ਦੀ ਹਕੂਮਤ ਵੱਲੋਂ ਇਸ ਗੱਲ ਤੇ ਐਲਾਨ ਕੀਤਾ ਗਿਆ ਸੀ ਕਿ ਜਿਹੜਾ ਵੀ ਇਹਨਾਂ ਦਾ ਸੰਸਕਾਰ ਕਰਨਾ ਚਾਹਵੇ ਔਰ ਸਰਹੰਦ ਦੇ ਏਰੀਏ ਤੋਂ ਬਾਹਰ, ਇਹ ਜਿਸ ਜਗ੍ਹਾ ਤੇ ਆਪਾਂ ਬੈਠੇ ਹਾਂ, ਇਹ ਅੱਤੇ ਖਾਂ ਪਠਾਨ ਸੀ, ਜੋ ਟੋਡਰਮੱਲ ਦੀਵਾਨ ਦਾ ਇੱਕ ਜਿਗਰੀ ਦੋਸਤ ਸੀ, ਉਹਦਾ ਮਿੱਤਰ ਸੀ, ਉਹਦੇ ਕੋਲੋਂ ਜਗ੍ਹਾ ਲੈ ਕੇ ਤੇ ਸੰਸਕਾਰ ਕੀਤਾ ਗਿਆ ਸੀ। ਸਾਧ ਸੰਗਤ ਜੀ, ਇਹ ਵਕਤ ਦੀ ਹਕੂਮਤ ਨੇ ਐਲਾਨ ਕੀਤਾ ਕਿ ਮੋਹਰਾਂ ਵਿਛਾ ਕੇ ਜਗ੍ਹਾ ਦਿੱਤੀ ਜਾਏ। ਮੋਹਰਾਂ ਵਿਛਾ ਦਿੱਤੀਆਂ ਗਈਆਂ। ਵਕਤ ਦੀ ਹਕੂਮਤ ਵੱਲੋਂ ਐਲਾਨ ਕੀਤਾ ਗਿਆ ਕਿ ਮੋਹਰਾਂ ਖੜੀਆਂ ਕਰਕੇ ਦਿੱਤੀਆਂ ਜਾਣ ਤੇ ਜਗ੍ਹਾ ਦੇ ਕੇ ਸੰਸਕਾਰ ਕਰਨ ਵਾਸਤੇ ਹੁਕਮ ਕੀਤਾ, ਉਹਨਾਂ ਨੇ ਆਰਡਰ ਕੀਤਾ। ਟੋਡਰਮੱਲ ਦੀਵਾਨ ਨੇ ਮੋਹਰਾਂ ਖੜੀਆਂ ਕਰਕੇ ਦੇ ਕੇ ਇਹ ਜਗ੍ਹਾ ਲਈ, ਜਿਸ ਜਗ੍ਹਾ ਤੇ ਸੁਨਹਿਰੀ ਪਾਲਕੀ ਪਈ ਹੈ। ਇਹ ਚਾਰ ਫੁੱਟ ਚੌੜਾ ਥੜਾ ਹੈ, ਛੇ ਫੁੱਟ ਲੰਮਾ ਹੈ। ਹੁਣ ਵੱਡਾ ਦਬਾਅ ਹੋਣ ਦੇ ਕਾਰਨ ਇਹ ਥੜਾ ਵੱਡਾ ਕੀਤਾ ਗਿਆ। ਸਾਧ ਸੰਗਤ ਜੀ, ਇਸੇ ਜਗ੍ਹਾ ਤੇ ਪਹਿਲਾ ਸਥਾਨ ਸੀ, ਜੋ ਅਗਲੇ ਪਾਸੇ ਨਿਹੰਗਾ ਸਿੰਘਾਂ ਦਾ ਗੁਰਦੁਆਰਾ ਹੈ ਦੀਵਾਨ ਦੀਵਾਨਗੜ੍ਹ, ਉਸ ਜਗ੍ਹਾ ਤੋਂ ਟੋਡਰਮੱਲ ਦੀਵਾਨ ਨੇ ਦੀਵਾਨ ਸਜਾ ਕੇ ਤੇ ਮਾਤਾ ਜੀ ਦਾ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ।
ਜੀਤ ਤੇ ਜੁਝਾਰ ਵੀਰੇ ਸਵਰਗ ਚੋਂ ਬੁਲਾ ਰਹੇ, ਜੋਰਾਵਰ ਫਤਿਹ ਸਿੰਘ ਦੇਰ ਕਿਉਂ ਲਗਾ ਰਹੇ? ਦਾਦੇ ਨੂੰ ਵੀ ਦੱਸਣਾ ਹੈ ਸਾਰਾ ਹਾਲ ਚਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ। ਦੱਸ ਵੇ ਜਲਾਦਾ।
ਇਹ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ। ਇਸ ਅਸਥਾਨ ਤੇ ਗਿਆਰਾਂ, ਬਾਰਾਂ ਅਤੇ ਤੇਰਾਂ ਪੋਹ ਸੰਮਤ ਸਤਾਰਾਂ ਸੌ ਇਕਾਹਠ ਨੂੰ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਜੀ ਉਮਰ ਨੌ ਸਾਲ, ਬਾਬਾ ਫਤਿਹ ਸਿੰਘ ਜੀ ਉਮਰ ਸੱਤ ਸਾਲ ਦੀਆਂ ਸੂਬੇ ਦੀ ਕਚਹਿਰੀ ਵਿੱਚ ਪੇਸ਼ੀਆਂ ਹੁੰਦੀਆਂ ਰਹੀਆਂ। ਤੇਰਾਂ ਪੋਹ ਵਾਲੇ ਦਿਨ ਸਾਹਿਬਜ਼ਾਦਿਆਂ ਨੂੰ ਇੱਥੇ ਹੀ ਕੰਧਾਂ ਵਿੱਚ ਚਿਣਵਾਇਆ ਗਿਆ ਸੀ। ਨੀਹਾਂ ਦੀ ਥਾਂ ਹੁਣ ਭੋਰਾ ਸਾਹਿਬ ਵਿੱਚ ਥੜਾ ਬਣਿਆ ਹੋਇਆ ਹੈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ।
ਨਹੀਂ ਇਹ ਗੱਲ ਵੀ ਨਾ ਛੇੜਿਓ, ਕੱਢਣੇ ਨੀ ਐਵੇਂ ਤੁਸਾਂ ਦਿਲ ਦੇ ਉਬਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ। ਦੱਸ ਵੇ ਜਲਾਦਾ ਮੇਰੇ ਪੋਤਿਆਂ ਦਾ ਹਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ। ਦੱਸ ਵੇ ਜਲਾਦਾ। ਕੀਮਤੀ ਜਿੰਦਾ ਨੀਹਾਂ ਵਿੱਚ ਆਣ ਖਲੋ ਗਈਆਂ, ਇਹ ਤੱਕ ਕੇ ਤਸੀਹਾ ਗਮ ਦਾ ਕੰਧਾਂ ਵੀ ਪਾਗਲ ਹੋ ਗਈਆਂ। ਉਦੋਂ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ, ਇਹ ਤੱਕ ਕੇ ਤਸੀਹਾ ਗਮ ਦਾ ਕੰਧਾਂ ਵੀ ਪਾਗਲ ਹੋ ਗਈਆਂ। ਬੱਚਿਆਂ ਦੀ ਤੱਕ ਕੁਰਬਾਨੀ, ਅੰਬਰਾਂ ਤੇ ਛਾਈ ਹੈਰਾਨੀ, ਅੰਬਰਾਂ
ਇਹ ਗੁਰਦੁਆਰਾ ਸ਼ਹੀਦ ਗੰਜ ਹੈ। ਇਸ ਅਸਥਾਨ ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਨੂੰ ਫਤਿਹ ਕੀਤਾ ਸੀ, ਜੰਗ ਵਿੱਚ ਸ਼ਹੀਦ ਹੋਏ ਛੇ ਹਜ਼ਾਰ ਸਿੱਖਾਂ ਦਾ ਸੰਸਕਾਰ ਜੇਠ ਸੰਮਤ ਸਤਾਰਾਂ ਸੌ ਸਤਾਹਠ ਨੂੰ ਕੀਤਾ।
ਪਾਗਲ ਹੋ ਗਈਆਂ। ਸੂਬੇ ਨੇ ਹੁਕਮ ਸੁਣਾਇਆ, ਜਲਾਦਾਂ ਦਾ ਦਿਲ ਘਬਰਾਇਆ, ਜਲਾਦਾਂ ਦਾ ਦਿਲ ਘਬਰਾਇਆ, ਨੇਕੀ ਦੀਆਂ ਕੁੱਲ ਕਿਤਾਬਾਂ।
ਇਹ ਗੁਰਦੁਆਰਾ ਠੰਡਾ ਬੁਰਜ ਸਾਹਿਬ ਹੈ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਨਵਾਬ ਵਜ਼ੀਰ ਖਾਨ ਨੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਠੰਡੇ ਬੁਰਜ ਵਿੱਚ ਪੋਹ ਦੇ ਮਹੀਨੇ ਕੜਾਕੇ ਦੀ ਸਰਦੀ ਵਿੱਚ ਤਸੀਹੇ ਦੇਣ ਲਈ ਕੈਦ ਕਰ ਰੱਖਿਆ ਸੀ। ਮਾਤਾ ਜੀ ਨੇ ਇੱਥੇ ਹੀ ਆਪਣੇ ਪੋਤਰਿਆਂ ਨੂੰ ਲਗਾਤਾਰ ਤਿੰਨ ਦਿਨ ਸ਼ੁਭ ਸਿੱਖਿਆਵਾਂ ਦੇ ਕੇ ਨਵਾਬ ਦੀ ਕਚਹਿਰੀ ਨੂੰ ਭੇਜਿਆ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਸੁਣ ਕੇ ਮਾਤਾ ਜੀ ਨੇ ਇੱਥੇ ਹੀ ਆਪਣਾ ਸਰੀਰ ਛੱਡ ਦਿੱਤਾ ਅਤੇ ਜੋਤੀ ਜੋਤ ਸਮਾ ਗਏ।
ਪਾਗਲ ਹੋ ਗਈਆਂ। ਮਾਤਾ ਗੁਜਰੀ ਜਲਾਦ ਨੂੰ ਬੋਲੀ, ਖੇਲੋ ਬੱਚਿਆਂ ਦੇ ਖੂਨ ਚ ਹੋਲੀ, ਖੇਲੋ ਬੱਚਿਆਂ ਦੇ ਖੂਨ ਚ ਹੋਲੀ। ਪਰ ਹੋ ਕੇ ਸ਼ਹੀਦ ਉਹ ਸਫਰੀ, ਸਾਰੀ ਕੰਧ ਲਹੂ ਵਿੱਚ ਧੋ ਗਈਆਂ। ਇਹ ਤੱਕ ਕੇ ਤਸੀਹਾ ਗਮ ਦਾ ਕੰਧਾਂ ਵੀ।